ਅੱਗੇ ਕਹਿੰਦੀ ਹੁੰਦੀ ਸੀ ਕਿ ਲੋਕਾਂ ਤੋਂ ਕਿਉਂ ਬਦਦੁਆਵਾਂ ਲੈਂਦੇ ਆ, ਹੁਣ ਤੁਸੀਂ ਤਾਂ ਬਦਦੁਆਵੇ ਲੈਂਦੇ ਆ ਵੱਡੇ ਵੱਡੇ। MSP ਦੇਣੀ ਸੀ 5 ਮਿੰਟਾਂ 'ਚ ਤੇ ਹੁਣ ਅਸਤੀਫੇ ਦੇਣ ਲੱਗ ਗਏ ਛੇਤੀ। 1.5 ਸਾਲ ਰਹਿ ਗਿਆ ਬਸ, ਹੁਣ ਕਲਾਕਾਰੀਆਂ ਫੇਰ ਦਿਖਾਉਣਗੇ ਬਈ ਆਪਾਂ ਨੂੰ ਡਰਾਮੇ ਕਰ ਕਰਕੇ। ਲੋਕੋ, ਹੁਣ ਨਾ ਧੀਓ।
ਬਦਦੁਆਵਾਂ ਨਾਲ ਤੁਹਾਡਾ ਜਾਂ ਤੁਹਾਡੀ ਕੋਈ ਸਰਕਾਰ ਦਾ ਕੁਝ ਸੁਧਰਨਾ ਨਹੀਂ ਆ, ਵਿਗੜਨਾ ਹੀ ਆ। ਜਾਂ ਇੱਥੇ ਤੁਸੀਂ ਗਰੀਬ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਹ ਰਹੇ ਹੋ, ਕਿਸਾਨੀ ਹੋ ਜੋ UAPA ਵਰਗੇ ਕਾਨੂੰਨ। ਹੁਣ ਤੁਸੀਂ ਇਸ ਤਰੀਕੇ ਕੀ ਕੋਈ ਬੰਦਾ ਜੇ ਸਾਡੀ ਸਰਕਾਰ ਦੇ ਮਾੜੇ ਕੰਮਾਂ ਪ੍ਰਤੀ ਆਵਾਜ਼ ਚੱਕ ਰਿਹਾ, ਉਸ ਦੇ ਲਈ ਤੁਸੀਂ ਬੇਗੁਨਾਹਾਂ ਦੇ ਉੱਤੇ ਝੂਠੇ ਮੁਕੱਦਮੇ ਬਣਾ ਕੇ ਪੁਲਿਸ ਨੂੰ ਵੀ ਆਪਣੇ ਅੰਡਰ ਲਾਇਆ ਹੋਇਆ। ਸੋ ਪੁਲਿਸ ਨੂੰ ਆਜ਼ਾਦ ਕਰਾਉਣ ਦੀ ਪਹਿਲਾਂ ਤਾਂ ਬਹੁਤ ਜ਼ਰੂਰੀ ਹੈ। ਸੋ ਇਹ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਇਹ ਸੋਚ ਰਹੇ ਆ ਕਿ ਅਸੀਂ ਇਸ ਤਰੀਕੇ ਦਹਿਸ਼ਤ ਫੈਲਾ ਕੇ ਕਿ ਜਿਹੜਾ ਬੰਦਾ ਸਾਡੇ ਖਿਲਾਫ ਬੋਲੂਗਾ ਤੇ ਝੂਠਾ ਮੁਕੱਦਮਾ ਕਰਕੇ ਅਸੀਂ ਜੇਲ੍ਹ 'ਚ ਡੱਕ ਦਾਂਗੇ, ਉਹਦੇ ਖਿਲਾਫ ਆਵਾਜ਼ ਚੱਕੀ ਜਾ ਸਕੇ। ਸੋ ਤੁਹਾਡੀ ਸਪੋਰਟ ਦੇ ਨਾਲ ਹੀ ਇਹਨਾਂ ਨੂੰ ਪਤਾ ਲੱਗੇ ਕਿ ਇਸ ਤਰੀਕੇ ਦੀ ਦਹਿਸ਼ਤ ਨਾਲ ਜਿਹੜੀ ਲੋਕਾਂ ਦੀ ਆਵਾਜ਼ ਆ ਦਬਾਈ ਨਹੀਂ ਜਾ ਸਕਦੀ। ਹੋਰ।